ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਦੇ ਜਿਹੜੇ ਆਪਣੇ ਬਲੌਗ ਦੀ ਸ਼ੁਰੂਆਤ ਮੈਂ ਨਾ ਹੋ ਚੁੱਕੀ ਆ ਤੇ ਮੌਸਮ ਵੀ ਚਲੋ ਬਹੁਤ ਵਧੀਆ, ਮੈਂ ਨਾ ਮੀਂਹ ਮੂੰਹ ਪੂਰਾ ਪੈ ਰਿਹਾ, ਬਾਬੇ ਦੀ ਕਿਰਪਾ ਹੈ, ਮੌਸਮ ਠੰਡਾ ਆ। ਤੇ ਅੱਜ ਆਪਾਂ ਚੱਲੇ ਕਿੱਥੇ ਆ? ਚੱਲੇ ਆਪਾਂ ਜਲੰਧਰ ਦੇ ਏਰੀਏ 'ਚ ਆ। ਤੇ ਚੱਲੇ ਕਿਹੜੇ ਕੰਮ ਹੈ ਤੁਹਾਨੂੰ ਉੱਥੇ ਹੀ ਆ ਕੇ ਦੱਸਾਂਗੇ, ਤੇ ਆਪਣੇ ਬਲੌਗ ਦੇ ਨਾਲ ਜੁੜੇ ਰਹੋ, ਠੀਕ ਆ। ਤੇ ਨਾਲ ਹੀ ਆਪਣਾ ਭਰਾ ਆ ਹੈ, ਤੇ ਚੱਲੇ ਆ ਬਸ ਬਾਬੇ ਦੀ ਕਿਰਪਾ ਨਾਲ।
ਲੈ ਵੀ ਮਾਨ ਕਰਤਾ ਤੇ ਵੀ ਕਹਿਣਾ।
ਤੇ ਇੱਕ ਹੋਰ ਆਪਣਾ ਭਰਾ, ਉਹਨੂੰ ਵੀ ਤੁਸੀਂ ਬਲੌਗਾਂ 'ਚ ਪਹਿਲਾਂ ਵੇਖਿਆ ਹੋਊਗਾ, ਉਹਨੂੰ ਚੱਲੇ ਆ, ਉਹਨੂੰ ਲੈ ਕੇ ਤੇ ਫਿਰ ਆਪਾਂ ਅੱਗੇ ਚੱਲਾਂਗੇ, ਠੀਕ ਹੈ ਜੀ। ਬਲੌਗ ਦੇ ਨਾਲ ਪੂਰਾ ਜੁੜੇ ਰਹੋ। ਮੌਸਮ ਤੁਸੀਂ ਦੇਖ ਸਕਦੇ, ਮੈਂ ਨਾ ਪੂਰਾ
ਗੜਸ਼ ਗੜਸ਼ ਮੌਸਮ ਜਿਹਨੂੰ ਕਹਿੰਦੇ ਆ।
ਪੂਰੀ ਜਲ ਥਲ ਹੋਈ ਪੂਰੀ ਹੈ।
ਜਾਇਜ਼ ਤੇ ਨਜਾਇਜ਼ ਕੇਸ। ਸੁੱਤਿਆਂ ਨੂੰ ਉਠਾਤਾ ਨਾ ਪੰਪ ਵਾਲਿਆਂ ਨੂੰ ਵਿਚਾਰਿਆਂ ਨੂੰ। ਇਹ ਕੋਈ ਨਹੀਂ ਹਾਲ। ਪਕੜ
ਲਿਆ ਫੜ ਕੇ ਲਿਆ, ਪਵਾਈਏ ਤੇਲ।
ਉਹ ਪੈਸੇ ਨਾ ਓਏ, ਪੈਸੇ ਦੇ ਓਏ।
ਫੌਜੀਆ ਓ ਆ ਜਾ, ਕਹਿੰਦਾ ਮੇਰੀ ਐਂਟਰੀ ਨਹੀਂ ਪਾਈ ਬਲੌਗ ਚ, ਤੇ ਹੁਣ ਵੇਲਾ ਆ ਗਿਆ ਮੈਂ।
ਰਾਮ ਰਾਮ ਭਾਈ ਸਾਰਿਆਂ ਨੂੰ।
ਰਾਮ ਰਾਮ ਕਰਦਾ ਈ ਇਹ ਵੇ ਓਏ।
ਪੰਜ ਸੌ ਦਾ ਹੀ ਆਉਂਦਾ ਸੀ ਕੱਲ ਬੁਲਾ ਮਾਮਾ ਪੱਗ ਬੰਨ ਕੇ।
ਹੈਂ ਓ ਸਤਿ ਸ਼੍ਰੀ ਅਕਾਲ ਬੁਲਾ ਵਰਿੰਦਰ ਸਿੰਘ। ਵਰਿੰਦਰ ਹਾਂ
ਸਤਿ ਸ੍ਰੀ ਅਕਾਲ ਵੀਰ ਜੀ। ਕੀ ਹਾਲ ਚਾਲ ਦੋਸਤੋ, ਠੀਕ ਜੋ?
ਪੰਪ ਵਾਲਿਆਂ ਨੂੰ ਉਠਾਤਾ ਵੀਰਾਂ ਨੂੰ ਸੁੱਤਿਆਂ ਨੂੰ।
ਲਿਆ ਲਿਆ ਮੋਟਰਸਾਈਕਲ ਤੇ ਲਿਆ।
ਸੁੱਤੇ ਸੁੱਤੇ।
ਪੰਜ ਸੌ ਦਾ ਨੋਟ ਕੱਢੀ ਫਿਰਦਾ ਇੱਕ ਇੱਥੇ ਰਹਿਣਾ ਵੇ।
ਲਓ ਵੀ ਮਿੱਤਰੋ, ਪਹੁੰਚ ਚੁੱਕੇ ਆ ਬਾਬਾ ਕਾਲਾ ਸਾਹਿਬ
ਮਾਮਾ ਅੰਦਰ ਦਾ ਟਾਈਮ ਨਾਲ ਇਹਦਾ ਆਪਣਾ ਆਲਾ ਦੁਆਲਾ ਵੇਖਣਾ ਚਾਹੀਦਾ ਵਾ।
ਤੇ ਉਹ ਧਰਤੀ ਤੇ ਪਹੁੰਚ ਚੁੱਕੇ ਆ ਜਿੱਥੇ ਬਹੁਤ ਹੀ ਆਪਣੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ।
ਜੋ ਮਰਜ਼ੀ ਵੇਖੋ ਵੀਰੋ, ਤੁਹਾਡੀ
ਬਹੁਤ ਹੀ ਆਪਣੀ
ਵਾਹਿਗੁਰੂ। ਬਾਬੇ ਦੇ ਘਰੇ ਮੱਥਾ ਟੇਕ
ਪ੍ਰਸ਼ਾਦਾ ਛਕ ਲਈਏ ਇੱਕ ਕਿੰਨਾ ਕੁ ਟਾਈਮ
ਲਾਲਾ। ਚੱਲ ਇਹਦੀ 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 ਇੱਛਾ ਪੂਰੀ ਕਰਦੇ।
ਪ੍ਰਸ਼ਾਦਾ ਛਕ ਲਈਏ ਅੰਦਰ ਲਾ ਲਈਏ।
ਵਾਹਿਗੁਰੂ। ਲਓ ਵੀ ਮਿੱਤਰੋ, ਆਪਣਾ ਭਰਾ ਸਾਹਿਲ ਸਰਾਏ ਆਪਣੀ ਵੇਟ ਤੇ ਬਹੁਤ ਇੰਤਜ਼ਾਰ ਕਰਨ ਡਿਆ ਹੈ ਆਪਣਾ। ਪਹੁੰਚ ਚੁੱਕੇ ਰੇਲਵੇ ਸਟੇਸ਼ਨ।
ਇਹ ਫੇਰ ਲਵਲੀ ਲੱਗ ਆਇਆ ਵਾ।
ਕੀ ਹਾਲ ਵੀਰ ਜੀ?
ਵਧੀਆ ਭਾਜੀ, ਤੁਸੀਂ ਸੁਣਾਓ?
ਇਹ ਇਹ ਵਾਲੇ ਫੇਰ ਲਵਲੀ ਦੇ
ਮੇਰਾ ਸਹੀ ਗੱਲ ਈ,
ਲਵਲੀ
ਫੇਰ ਲਵਲੀ ਦੇ
ਕੁੜੀਆਂ ਵਾਲੀ ਕਰੀਮ ਲਾਉਂਦਾ ਓਏ।
ਉਹ ਨਹੀਂ ਉਹ ਭਰਾਵਾ,
ਹਾਂ,
ਮੈਨੂੰ ਪਤਾ ਲੱਗ ਗਿਆ ਤੇਰੀ ਬਿਊਟੀ ਦਾ ਰਾਜ਼।
ਉਹ ਫਰੈਂਡ
ਫੇਰ ਲਵਲੀ ਤੂੰ ਮਾਮਾ ਜਾਨ ਵੀ ਛੱਡ ਲਈ ਵਾਂਗੂ ਤੂੰ ਲਾਉਣਾ ਫੇਰ ਲਵਲੀਆਂ।
ਸਹੀ ਗੱਲ,
ਉਹ ਮੈਂ ਨਹੀਂ ਕਰਦਾ, ਸਮੈਲ ਛੱਡਣ ਦੀ ਇੱਥੋਂ ਤੱਕ ਸਾਨੂੰ ਪਤਾ ਲੱਗ ਗਿਆ ਤੇ
ਇਹ ਲਾਲ ਹੈ, ਤੂੰ ਖਾਣੀ ਪੈਣੀ ਆ।
ਠੀਕ ਆ।
ਸਹੀ ਗੱਲ, ਇਹਦੀ ਖੂਬਸੂਰਤੀ ਦਾ ਰਾਜ ਪਤਾ ਲੱਗ ਗਿਆ ਅੱਜ ਆਪਾਂ ਨੂੰ।
ਜਾਨ ਵੀ ਛੱਟ ਵਾਲੀ
ਆਹੋ,
ਜਾਨ ਵੀ ਛਿਆੜੇ ਵਾਲੀ ਇਹ ਨਾਰੀਅਲ ਬੜੇ ਪੀਂਦਾ ਸੀ ਉਹ। ਮੇਰੀ ਮੇਰੀ ਖੂਬਸੂਰਤੀ ਦਾ ਰਾਜ ਏ
ਕਿ ਪੀਂਦੀ ਆ ਕੁੜੀ ਦਾ ਪਤਾ ਨੀ ਲੱਗਦਾ ਉਹਨੂੰ। ਨਾਰੀਅਲ।
ਉਹ ਕਦੀ ਪਨੀਰ ਖਾ ਲੂਆ, ਇਹ ਨਿਊਡਲਾਂ ਚ ਪਨੀਰ।
ਸਹੀ ਗੱਲ।
ਹਾਏ
ਹਾਂ, ਬਸ ਠੀਕ ਆ।
ਕੱਟਿਆ ਯਾਰ।
ਚਾਲੀ ਮਿੰਟ ਲੱਗਣੇ ਸਿਰਫ।
ਚੈਟਿੰਗ ਕਰਨ ਡਿਆ ਈ।
ਸਹੀ ਗੱਲ ਆ।
ਚੈਟਿੰਗ।
ਟ੍ਰੇਨ ਦੇ ਸੱਠ ਮਿੰਟ ਲੱਗਣੇ।
ਸਾਈਡ ਤੇ ਲੱਗਾ ਕਿੰਨੇ?
ਕਿੰਨਾ ਹੀ ਟਾਈਮ ਲੱਗਣਾ?
ਚਾਲੀ ਮਿੰਟ।
ਓਨਲੀ ਬੱਸ ਵਧੀਆ ਫਿਰ ਚਾਲੀ ਮਿੰਟਾਂ ਚ ਚੱਲ।
ਇੱਥੋਂ ਟ੍ਰੇਨ ਇਹ ਭਰਾ ਤੁਹਾਡੇ ਦੀਆਂ ਖੂਬੀਆਂ ਸਾਰੀਆਂ। ਇੱਥੇ ਜਾਵੇ ਰਸਤੇ ਕੱਢ ਦਿੰਦਾ ਵਾ।
ਉਹ ਮੈਨੂੰ ਕੱਢ ਦਿੰਦਾ, ਕੱਢ ਦਿੰਦਾ।
ਇਹਦਾ ਨਾਮ ਭਲਾ ਕੀ ਆ? ਵਰਿੰਦਰ ਸਿੰਘ ਚਟਕ।
ਝੱਟ ਕਰ।
ਚਟਕ ਮੈਂ ਹੈਗਾ ਵੀ ਆ।
ਵਰਿੰਦਰ ਸਿੰਘ ਚਟਕ।
ਕੰਮ ਛੱਡਿਆ ਚੈਟ ਫੜ ਤੂੰ ਯਾਰ, ਤਿੰਨਾਂ ਬੰਦੇ ਛੱਡਤਾ ਮੇਰੇ ਪਿੱਛੇ, ਹੋਰ ਦੱਸ।
ਕਿੰਨੇ
ਅੰਮ੍ਰਿਤਸਰ
ਆ ਭਲਾ ਤੇ ਉਹਨਾਂ ਨੇ।
ਜਿੱਥੇ ਰਹੋ ਧੜਕਣ ਬਣ ਕੇ ਰਹੋ।
ਸਹੀ ਗੱਲ।
ਇਹ ਦੂਜਾ ਬਣ ਡਿਆ, ਸੁਨੀਲ ਸ਼ੈਟੀ ਬਣ ਡਿਆ ਧੜਕਣ ਫਿਲਮ ਬਣਾ ਤੇ।
ਆਹੋ, ਸਹੀ ਆ। ਮੈਂ ਨਾ ਟ੍ਰੇਨ ਦਾ ਸਫ਼ਰ ਅੱਜ ਹੈ।
ਉਹ ਇੱਕੋ ਹੀ ਆ, ਇੱਕੋ ਹੀ ਆ।
ਮਜ਼ਾਕ ਨਹੀਂ ਕਰਦਾ। ਮੇਰੇ ਕੋਲ ਮਾਮਾ ਘਰ ਰਹਿ ਗਿਆ ਯਾਰ ਦਾ ਯਾਰ।
ਪੜਨਾ ਬਿਆਸ ਦਰਿਆ।
ਮਾਮਾ
ਲਓ ਵੀ ਮਿੱਤਰੋ, ਪਹੁੰਚ ਚੁੱਕੇ ਆਦਮਪੁਰ ਤੇ ਭਰਾ ਦੀ ਵੇਟ ਕੀਤੀ ਜਾ ਰਹੀ ਆ ਪੂਰੀ ਪੂਰੀ। ਮੈਂ ਨਾ ਪੰਡਤ ਲਖਾਰੀ ਆ ਰਿਹਾ ਹੈ ਆਪਾਂ ਨੂੰ ਮਿਲਣ ਵਾਸਤੇ। ਫਿਰ ਵੇਖੋ ਕੀ ਗੱਲਬਾਤ ਬਣਦੀ ਹੈ। ਉਹ ਤੁਸੀਂ ਕੀ ਕੰਡੇ ਜੇ?
ਮੈਂ ਰੋਡ ਤੇ ਲੱਗਾ।
ਓ ਓ
ਓਏ ਮੂੰਹ ਤੇ ਸੁੱਟ ਏਦਾਂ ਮਾਰਦੀ।
ਮੈਂ ਰੋਡ ਤੇ ਪਾਣੀ ਪੀਣਾ ਪਹਿਲਾਂ ਕਿੰਨਾ ਪੀਣਾ।
ਤੂੰ ਕੀ ਕਰੀ ਜਾਂਦਾ ਵਾ?
ਉਹ ਗੈਸ ਵਾਲੀ ਸਾਲੇ ਨੂੰ
ਗੈਸ ਹੋ ਗਈ ਸਾਲਾ, ਟਾਈਮ ਨਾਲ ਖਾਦਾ ਪੀਤਾ ਕੁਛ ਨਹੀਂ ਤੂੰ।
ਗੈਸ ਦੇ ਸਾਲ ਪੈ ਗਿਆ ਸਾਲਾ, ਪੈਂਡਾ ਹੀ ਫੇਰਦਾ ਫੜ।
ਮਾਮਾ ਹਲੇ ਤੇ ਖਾਦਾ ਕੁਛ ਨਹੀਂ ਆ, ਗੈਸ ਪਹਿਲਾਂ ਹੀ ਹੋ ਗਈ ਤੈਨੂੰ।
ਉਹ ਨਹੀਂ ਮਾਮਾ, ਇਹਨੂੰ ਮੂੰਹ ਚ ਸੁੱਟੇਗਾ ਨਾ, ਉਹ ਉੱਤਲੇ ਬੰਨੇ ਪਾਣੀ ਪਾਉਣਾ ਵਾ, ਵੇਖੀ ਤੂੰ।
ਮੈਂ ਤੂੰ ਰਾਹ ਦੇ ਬਾਲੇ ਉਜਲੇ
ਹਾਲੇ ਤੇ ਪੰਡਤ ਨੇ ਖਵਾਇਆ ਕੁਛ ਨਹੀਂ ਆ।
ਉਹਨੂੰ ਪਿਆ ਦੇ।
ਵੇਖੀ ਰੋਡ ਦੇ ਸਾਲਿਆ, ਵੇਖੀ ਕਿੱਦਾਂ ਗੜਗੜ ਹੋਣੀ ਓ।
ਮੈਂ ਨਹੀਂ ਪੀਣਾ ਵੀਰ, ਪਾਣੀ ਨਾ ਆਫਰੀ ਜਾਣਾ ਤੁਸੀਂ ਪਹਿਲਾਂ ਮਾਮਾ। ਹਾਲੇ ਖਾਦਾ ਪੀਤਾ ਨਹੀਂ ਕੁਛ ਤੁਸੀਂ, ਗੈਸ ਤੁਹਾਨੂੰ ਹੋ ਵੀ ਗਈ ਆ।
ਉਹ ਬਸ ਕਰ ਯਾਰ, ਲੀਵਰ ਤੋਂ ਸਾਹਮਣੇ ਗਲਤੀਆਂ ਪਈਆਂ ਉੱਤੇ ਲਾ ਲਾ ਭਰਾਵਾ।
ਉਹ ਲੀਵਰ ਨਹੀਂ ਕਾਮਯਾਬ ਤੁਹਾਡੇ ਵੀਰ।
ਕੱਟਾ ਭੈਣ ਬੋਲ ਲੰਗਾ। ਆ ਜਾਓ ਭੇਤੀ ਭਾਜੀ।
ਤੇਰੀ ਭੈਣ ਨੂੰ ਨਾਗ ਲੈਣਾ ਨਾਗ।
ਉਹ ਹੋ ਗਿਆ ਵਾ ਸੈੱਟ ਕੰਮ। ਕਹਿੰਦੇ ਕੌਣ ਮਿਲਿਆ?
ਪੰਡਤ ਲਖਾਰੀ ਕਿੱਦਾਂ
ਵਧੀਆ, ਤੁਸੀਂ ਸੁਣਾਓ ਕਿੱਦਾਂ ਗੱਲਾਂ ਬਾਤਾਂ? ਹੈਲੋ ਹਾਈ ਕਹੋ ਸਾਰਿਆਂ ਨੂੰ।
ਇਹ ਵੀ ਮਾਨ, ਕੀ ਹਾਲ ਚਾਲ ਆ? ਸਤਿ ਸ੍ਰੀ ਅਕਾਲ ਬਾਬਿਓ ਸਾਰਿਆਂ ਨੂੰ।
ਵਧੀਆ, ਚਲੋ ਚਲੀਏ।
ਚਲੋ
ਚਲੋ। ਲਓ ਜੀ, ਉਦੋਂ ਦਾ ਇਹਨਾਂ ਪੜਿਆ ਕੁੱਕ ਨਹੀਂ ਆ ਤੇ ਅੱਜ ਇਹਨਾਂ ਦਾ ਪੇਪਰ ਤੇ ਵੇਖ ਹਾਏ।
ਕੀ ਕਰੀਏ, ਮੈਂ ਤੇ ਭਰਾਵਾ ਪੈਟਰਨ ਹੀ ਵੇਖੀ, ਮੈਂ ਮੈਨੂੰ ਪੇਪਰ ਜੇ ਦੇ ਦੇ ਤੂੰ।
ਆ ਪੈਟਰਨ ਵੇਖ ਕੇ ਪਾਸ ਹੋਣਾ ਤੇ ਤੂੰ ਇੱਧਰ ਵੇ, ਹੋ ਵੇ ਇੱਧਰ ਟੈਨਸ਼ਨ, ਸਿਰ ਫੜ ਕੇ ਬੈਠਾ ਵਾ
ਵਾਹਿਗੁਰੂ ਆ। ਰੀਜ਼ਨਿੰਗ ਤੇ ਮੇਰਾ ਭਰਾ ਐਂਡ ਕਰਾ ਦੂੰਗਾ।
ਓ। ਹਾਂਜੀ, ਕਲਾਸ ਦਾ ਟੱਪਰ।
ਦੋ ਦੋ ਮਹੀਨੇ ਹੋ ਗਏ ਉਦਾਂ ਤੁਰੇ ਫਿਰਦੇ ਗਲੀਆਂ 'ਚ ਤੇ ਹੁਣ ਕਾਪੀਆਂ ਫੜ ਲਈਆਂ ਇਹਨਾਂ। ਇਹ ਤਾਂ ਬਹੁਤ ਪੜਾਕੂ ਹੁੰਦੇ ਆ ਇਹ।
ਬਸ ਤੂੰ ਪਤਾ ਨਹੀਂ।
ਆ ਤੇ ਹੁਣ ਮੈਦਾਨ 'ਚ ਹੀ ਪਤਾ ਲੱਗੂ ਜਾ ਕੇ ਕੀ ਕਰਦੇ ਤੁਸੀਂ। ਲਾਲਾ ਲਾਲਾ ਹੁੰਦੀ ਆ।
ਇੱਧਰ ਹੈ ਪਰਵਾਹ ਕੋਈ?
ਬਿੱਲੇ ਕੋ ਸਮਝ ਵੀ ਲੱਗਣ ਦੀ ਆ ਕਿ ਬਸ ਉਦਾਂ ਹੀ ਕੋਲੋਂ ਹੀ।
ਉਹ ਪੈਟਰਨ ਵੇਖਣ ਡਿਆ।
ਹੂੰ, ਪੈਟਰਨ ਫੋਨ ਦੇ ਲੋਕ ਵਾਲਾ।
ਪਾਸ ਹੋਣਾ ਚਾਹੀਦਾ ਨਾ ਬੰਦਾ, ਪਾਸ ਹੋ ਜਾਊ ਯਾਰ।
ਹਾਂ,
ਅੱਛਾ।
ਉਹ ਤੇ ਇਹ ਤੇ ਨਹੀਂ ਕੰਮ ਚੱਲਣਾ ਵੀ ਮੈਂ Jazz__ Billa ਵਾਂ, ਮੈਨੂੰ ਪਾਸ ਕਰ ਦੋ।
ਆਹੋ, ਮੈਂ ਟੈਨਸ਼ਨ ਨਾ ਲੈ ਯਾਰ। ਉਹ ਫਿਰ ਕਿਤਾਬ ਹੈਗੀ ਮਾਮਾ ਲੱਭੀ ਨਹੀਂ ਕਿਤੇ।
ਇਹ ਕਹਿੰਦਾ ਇਹ ਕਹਿੰਦਾ ਦੋ ਦੋ ਮੈਨੂੰ ਪੇਪਰ ਜੇ ਫੜਾ ਦੇ ਓਏ, ਮੈਂ ਪੇਪਰ ਵੇਖ ਲਿਆ ਕਿੱਦਾਂ ਦੇ ਹੁੰਦੇ।
ਮੈਂ ਪੈਟਰਨ ਵੇਖਣਾ, ਕਿਤਾਬ ਕਿੱਥੇ ਵੇਖਣਾ।
ਵੇਖ ਲੈ ਕੰਮ
ਇਹ ਕਲਾਸ ਦਾ ਟਾਪਰ ਹੀ ਇਹ ਟੌਪ ਕਰਨਾ ਹੀ, ਇਹਨੇ ਮੈਡਲਿਸਟ ਬਣਾਉਣੀ
ਟੋਪਰ ਕਲਾਸ ਦਾ। ਨਹੀਂ ਹੁਣ ਮੌਕੇ ਤੇ ਆਇਆ ਵਾ ਤੇ ਹੁਣ ਵੇ ਕਾਪੀ ਕਿਤਾਬ ਫੜ ਲਈ ਆ। ਉਦੋਂ ਦਾ ਕਾਪੀ ਨੂੰ ਹੱਥ ਨਹੀਂ ਲਾਇਆ ਕਿਤੇ ਨਹੀਂ।
ਮੇਰਾ ਟੈਨਸ਼ਨ ਕਿਉਂ ਲੈਂਦਾ?
ਲੈ ਫੜ ਮੇਰਾ ਪਲਾਨ ਕਰ।
ਪੜ ਲਿਆ ਵਾ,
ਪੜ੍ਹ ਲਿਆ, ਪੜ੍ਹ ਲਿਆ ਵੀਰ।
ਪੜ ਲਿਆ ਬਸ, ਥੱਕ ਗਿਆ ਪੜ ਪੜ ਕੇ।
ਪੇਪਰ ਬਣਾਉਣ ਡਿਆ ਭਰਾਵਾ, ਪੜ੍ਹ ਕੇ ਨਹੀਂ
ਆਪਾਂ ਪਾਸ ਹੋ ਜਾਣਾ,
ਹਾਂ, ਪੇਪਰ ਨਹੀਂ ਪੜਾਉਣਾ ਤੂੰ, ਫੋਨ ਵਿਖਾਉਣ ਡਿਆ ਕੋਨਾ ਕੋ
ਆਇਆ
ਹੋ ਜਾਣਾ ਆਪਾਂ ਪਾਸ, ਏਦਾਂ ਹੀ ਟੈਨਸ਼ਨ ਨਾ ਲੈ।
ਕੇ। ਸਾਂਝੀਆਂ ਕਰਨ ਡੇ ਗੱਲਾਂ, ਸਾਂਝੀਆਂ ਕਰਨ ਡੇ ਗੱਲਾਂ ਦੋਵੇਂ
ਹੈ।
ਤੇ
ਨਾਨੀਆਂ ਕਰਨ ਡਿਆ।
ਦੋਵੇਂ ਲਖਾਰੀ ਮਿਲ ਗਏ ਅੱਜ, ਕਰਨਗੇ ਕੁਝ ਤਬਾਹੀ ਲਿਖਣਗੇ ਅੱਜ ਕੋਈ ਤਬਾਹੀ ਵਾਲੀ ਸ਼ਾਇਰੀ ਲਿਖਣੀ ਅੱਜ ਕੋਈ।
ਤੈਨੂੰ ਬੜਾ ਭਰਾ ਮਿਲਿਆ, ਫਿਰ ਗੱਲਾਂ ਤੇ ਹੋਣਗੀਆਂ। ਨਹੀਂ ਸੱਚ, ਅੱਜ ਮੈਂ ਨਾ ਇਕੱਠੇ ਇਕੱਠੇ ਸ਼ਾਇਰੀ ਬਣਾਵਾਂਗੇ ਅੱਜ।
ਇੰਸਟਾ ਤੇ ਹੋਊਗੀ ਠਾ ਠਾ ਪੂਰੀ ਕਲੈਬ ਕਰਕੇ ਸੁੱਟਣੀ। ਗੱਲ ਕਰੀ ਆ ਕਿ ਅੱਜ ਦੋਵਾਂ ਨੇ ਹੀ।
ਗਾਹ ਪਾਵਾਂਗੇ।
ਓਏ ਹੋਏ,
ਬਣਾਉਣੇ ਸ਼ਾਇਰੀਆਂ ਕੋਈ ਨਹੀਂ,
ਮੈਂ ਦੋਵੇਂ ਇਕੱਠੇ ਹੋਏ ਲਿਖਾਰੀ ਤੇ ਮੌਸਮ ਵੇਖ ਲਾ, ਮੀਂਹ ਪਵਾਤਾ ਤੁਸੀਂ ਦੋਵਾਂ ਨੇ ਇਕੱਠੇ ਹੋ ਗਏ।
ਮੈਂ ਨਾ ਟੈਨਸ਼ਨ ਨਾ ਲੈ, ਹੁਣੇ ਬਣਾਉਣੇ ਆ ਥੋੜੇ ਟਾਈਮ ਤੱਕ।
ਠੀਕ ਹੈ।
ਲਓ ਵੀ ਮਿੱਤਰੋ, ਮੈਂ ਨਾ ਪੜ ਪੜ ਕੇ ਦਿਮਾਗ ਇੰਨਾ ਕਿ ਇਹਨੇ ਲਾ ਲਿਆ ਨਾ ਪੜ੍ਹਾਈ ਵਿੱਚ, ਤੇ ਹੁਣ ਮਾਲਿਸ਼ ਕਰਾਉਣ ਡਿਆ ਵਾ ਸਿਰ ਦੀ।
ਇੱਕੋ ਕਮਰੇ 'ਚ ਕੁੜੀ ਹੋਵੇ ਸਿਰ ਪੀੜ ਹੋਣ ਡਿਆ। ਕਦੀ ਇਹਨੂੰ ਲੀਵਰ ਨੂੰ ਭੁੱਖ ਹੋ ਜਾਂਦਾ ਵਾ, ਕਦੀ ਇਹਦੇ ਸਿਰ ਨੂੰ ਭੁੱਖ।
ਇਹਦਾ ਟੈਸਟ ਦਵਾਉਣ ਆਏ ਪੁਲਿਸ ਦਾ, ਤੇ ਮੈਂ ਨਾ ਇਹਦੇ ਕਾਨੂੰਨਾਂ ਬੜੀਆਂ ਕਰਨ ਡਿਆ ਵਾ, ਕਦੀ ਮੇਰਾ ਸਿਰ ਪੀੜ ਹੋ ਗਿਆ ਵਾ, ਕਦੀ ਮੇਰੀਆਂ ਲੱਤਾਂ ਪੀੜ ਹੋ ਗਈਆਂ ਵਾ। ਪੁੱਤ ਜੇ ਪਾਸ ਨਾ ਨਾ ਹੋਇਆ ਤੇ ਫਿਰ ਦੱਸੂ ਤੈਨੂੰ ਮੈਂ ਚੰਗੀ ਤਰ੍ਹਾਂ ਹੀ। ਤੇ ਉਹ ਪਤੰਦਰ ਫਿਲਮਾਂ ਹੀ ਵੇਖੀ ਜਾਂਦਾ ਵਾ।
ਕੰਮ ਕੀ ਵਿਹਲੇ ਆ ਗਏ ਆ।
ਤੂੰ ਗੱਲਾਂ ਕਰ ਹਟਣਾ ਯਾਰ, ਗੱਲਾਂ
ਵੀਰ ਜਦੋਂ ਯਾਰਾਂ 'ਚ ਬਹਿ ਗਏ ਉਦੋਂ ਫੋਨ ਨਹੀਂ ਚਲਾਉਣਾ, ਫੋਨ ਰੱਖ ਸਾਈਡ ਤੇ।
ਬਸ। ਫਿਲਮ ਵੇਖ
ਹੁਣ ਆਪਣੇ
ਇਹ ਆਪਣਾ ਪੰਡਤ ਲਿਖਾਰੀ ਭਰਾ ਕੋਲ ਆਏ ਆ।
ਆਪਣਾ ਆਪਣਾ ਢਿੱਡ ਵੀ ਸੁ- ਆਪਣੇ ਢਿੱਡ ਵੀ ਖਾ ਲੂਸਿਆ।
ਢਿੱਡ ਆਪਣਾ ਓਏ ਕੁੜੀ ਆ ਗੋੜੇ ਗੋੜੇ ਇਹ ਖਾ ਖਾ ਕਾਲੇ ਦੀਆਂ ਟਿੱਕੀਆਂ ਤੇ ਵੇਖ ਕਹਿਣ ਜਾਣ ਡਿਆ ਏ।
ਠੀਕ ਹੈ ਵੀਰ। ਤੇ ਆਹ ਭਰਾ ਨੂੰ ਆਪਾਂ ਆਏ ਮਿਲਣ, ਪੰਡਤ ਲਖਾਰੀ, ਤੇ ਇਹਦੀ ਅੜ ਵੀ ਜਾਂਦੀ ਜੇ ਗਰਾਰੀ। ਆਪਣੇ ਕੋਈ ਸੁਝਾਅ ਦੇਣਾ ਚਾਹੁੰਦੇ ਤੁਸੀਂ, ਆਪਣੇ ਵਿਚਾਰ?
ਨਾ ਭਰਾ, ਮੈਂ ਕੈਮਰੇ ਮੈਂ ਸੀ ਐਂ ਦੇ ਸਕਦਾ ਹੈਗਾ।
ਠੀਕ ਹੈ ਵੀਰ।
ਅਰੇ ਮੌਕਾ ਨਹੀਂ ਆ, ਘੁੱਟ ਕੇ ਲੱਗ ਲੈਂਦੇ, ਵੇਖੀ ਕਿੱਦਾਂ ਸਜਾ ਹੁੰਦੇ।
ਉਹ ਦੇਖ ਉਧਰ ਕਿੱਦਾਂ ਮੇਰੀ ਸਭ ਬਦਨਾਮੀ ਕਰਨ ਡਿਆ ਤੁਸੀਂ ਯਾਰ।
ਕਰਨ ਦੇ ਲੈ ਇੱਧਰ ਮਾਲਸ਼ ਕਿਦਾਂ ਕਰਾਉਣ ਡਿਆ।
ਇਹ ਸੌਂ ਹੀ ਨਾ ਜਾਵੇ।
ਮਾਲਸ਼ ਵਾਸਤੇ ਅਭੀ ਮਾਨ ਨੂੰ ਕੰਟੈਕਟ ਕਰੋ ਭਾਈ ਸਾਰੇ ਜਣੇ।
ਮੇਰੀ ਮੇਰੀ ਵੀ ਕਰਨੀ ਓ।
ਹਾਲੋ ਆ ਫੁੱਲ ਤਿਆਰੀ ਹੈ ਮੁੰਡੇ ਦੀ ਵੇ ਖਾ ਕੇ
ਆ ਡੂਢ ਦਰਜਨ ਕੁੜੀ ਆ ਬਹੁਤੀ ਖਾ ਗਿਆ, ਕੀ ਉਹਨੂੰ ਕਹਿੰਦੇ ਆ, ਪੂੜੀਆਂ ਦੀ ਤੇ ਆਂਦਾ।
ਹੁਣ ਸੁੱਤਾ ਵੇ, ਤਿਆਰੀ ਵੇਖ ਲੈ ਇਹਦੀ, ਹਿੱਲਣ ਵੀ ਨਹੀਂ ਡਿਆ।
ਰੱਬਾ ਮੇਰੇ, ਇਹਨੇ ਪੇਪਰ ਦਵਾਏ, ਇਹ ਸੋਨੇ ਭਾਣੇ ਨਾ ਗਏ।
ਇਹਨੇ ਇਹਦੇ ਮੇਰਾ ਤੂੰ ਉਹਦੇ ਏਸੀ ਫੁੱਲ ਲੱਗੇ ਆ, ਇਹਨੇ ਸੌ ਜਾਣਾ ਜਾ ਕੇ ਪੂਰੀਆਂ ਜਿਹੜੇ ਸਾਡੇ ਨੇ ਖਾਧੀਆਂ ਨਾ।
ਇਹਦੀਆਂ ਅੱਖਾਂ ਨਹੀਂ ਖੁੱਲਣੀਆਂ ਵੇਖ ਲਈ ਮੈਂ।
ਇਹ ਤੇ ਨਾ ਕੁੰਭ ਕਰਨ ਹੁੰਦਾ ਵਾ, ਇੱਕੇ ਵਾਰੀ ਖਾ ਲਈਆਂ ਨੇ ਇੰਨੀਆਂ ਕੁ ਬਸ।
ਮਾਮਾ ਢਿੱਡ ਢਿੱਡ ਤੇ ਵੇਖ ਕੇ ਜਾਣ ਡਿਆ ਦਾ ਵੇ।
ਇੱਕ ਟਾਈਮ ਦਾ ਭਰਾ ਆ।
ਉਹਦਾ ਉਹਦਾ ਨਹੀਂ, ਉਹਦਾ ਓਏ ਉਹਦਾ ਕਹਿੰਦਾ ਦੋ ਹੋਰ ਰੱਖੋ, ਦੋ ਹੋਰ ਰੱਖੋ।
ਪਿੱਛੇ ਨਾ ਖਿੱਚ, ਪਿੱਛੇ ਨਾ ਖਿੱਚ, ਲਾ ਖੜ ਲਾ ਖੜ।
ਹੁਣ ਵੇ ਸਾਹ ਨਹੀਂ ਨਿਕਲ ਡਿਆ। ਬਸ
ਉਹ ਸਾਹ ਨਿਕਲ ਦਿੰਦੀਆਂ ਵਾ ਆ ਚੀਜ਼ਾਂ।
ਹਲੇ ਪਈਆਂ ਹੀ ਹੋਰ।
ਕੀ ਨਹੀਂ ਲੱਭਣ ਡਿਆ?
ਹਾਂਜੀ, ਪੈ ਗਿਆ ਪੇਪਰ, ਆ ਗਿਆ, ਆਹ ਨਿਕਲ ਗਈਆਂ।
ਪੈ ਗਿਆ ਭਰਾਵਾ।
ਇਹ ਤੇ ਉੱਥੋਂ ਇਦਾਂ ਨਿਕਲਿਆ, ਤਿੰਨ ਘੰਟੇ ਕੈਦ ਰਿਹਾ ਇਹਦੇ,
ਭਰਾਵਾ ਤਿੰਨ ਘੰਟੇ ਬਹਿਣਾ ਕਿਹੜਾ ਸੌਖਾ ਮੰਮਾ, ਬਹੁਤ ਔਖਾ,
ਇਦਾਂ ਨਿਕਲਿਆ ਜਿੱਦਾਂ ਇਹ ਉੱਥੋਂ ਜੇਲ੍ਹ ਚੋਂ ਛੁੱਟਿਆ ਹੁੰਦਾ ਵਾ।
ਮੰਮਾ ਬੜਾ ਮੂੰਹ ਸੁੱਟਿਆ ਏਦਾਂ ਮੈਂ।
ਅੱਛਾ ਹਾਂ, ਤੇ ਪੜ੍ਹ ਕੇ ਫਿਰ ਪੇਪਰ ਕਿੱਦਾਂ ਕਰਕੇ ਆਇਆ ਵਾਂ ਤਿੰਨ ਘੰਟੇ ਕੀ?
ਬੜਾ ਔਖਾ ਤਿੰਨ ਘੰਟੇ ਬਹਿਣਾ ਮੰਮਾ। ਪੇਪਰ ਇਹ ਵੀਰ ਹੁਣ ਰਿਜ਼ਲਟ ਹੀ ਦੱਸੂਗਾ ਕਿੱਦਾਂ ਕਰਕੇ ਆਇਆ।
ਚੱਲ ਹੁਣ ਠੀਕ ਆ,
ਉਹ ਵੀਰ ਜੇ ਆਪਾਂ ਤੁਰ ਕੇ ਗਏ ਤੇ ਟਾਈਮ ਆਪਾਂ ਨੂੰ ਫੇਰ।
ਚੰਗਾ ਤੇ ਬਣਾ ਲਓ, ਬਣਾ ਲਓ ਵੀਡੀਓ। ਚਲੋ ਜੀ।
ਆ ਪਾਪਾ ਵੀ ਦਿਖਾਇਆ, ਪਾਪੇ ਆਪਣਾ ਬੈਗ ਸਾਂਭਿਆ
ਉਹ ਪਾਪਾ ਛੱਡੋ, ਇੱਥੇ ਉਹ ਸ਼ੂਟਿੰਗ ਹੁੰਦੀ ਆ ਫਿਲਮਾਂ ਫਿਲਮਾਂ ਦੀ। ਬੱਲੇ ਓਏ, ਉਹ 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 ਪਾਪੇ ਦੀ ਬਾਹਰ ਫੋਟੋ ਪਾਉਣੀ ਆ।
ਇਹ ਵੀ ਆ। ਪਾਪਾ ਵੀ ਦਿਖਾ, ਥੱਲੇ ਬੈਠਾ ਪਾਪੇ ਨੇ ਸਾਡਾ ਬੈਗ ਸਾਂਭਿਆ ਹੀ ਉਹ।
ਪਾਪਾ ਨੂੰ ਬੈਗ ਦਾ ਖਿਆਲ ਰੱਖੂਗਾ ਆਪਣਾ। ਲੈ ਲੈ, ਉਧਰ ਵੇ ਜਾਂਦਾ ਘਰੇ ਕਿਤੇ ਗਲਾਸ ਪਾਣੀ ਦਾ ਫੜ ਕੇ ਨਹੀਂ ਉਹ ਪੀਂਦਾ ਤੇ ਵੇਖ ਅੱਜ ਵੇਖ ਗਾੜੀ ਗਾੜੀ। ਅਰੇ ਪੂਰਾ ਐਲ ਪੀ ਯੂ ਦਾ ਵਿਊ। ਇਹ ਤੇ ਹਲੇ ਕੁਝ ਵੀ ਨਹੀਂ ਆ, ਪਰ ਅਸੀਂ ਤੇ ਤਿੰਨ ਕਿਲੋਮੀਟਰ ਤੁਰ ਕੇ ਆਏ ਅੰਦਰ ਜੀ ਸਰ। ਬਹੁਤ ਔਖਾ ਕੰਮ, ਬਹੁਤ ਔਖਾ ਜਿਹਨੂੰ ਕਹਿੰਦੇ। ਥੱਕ ਗਏ ਮੁੰਡੇ, ਵੇਖੋ ਇਹਨਾਂ ਦੀ ਹਾਲਤ, ਹੱਸੂ ਹੱਸੂ ਕਰਦੇ ਚਿਹਰੇ ਇਹਦੇ, ਵੇਖੋ ਰੋਣਾ ਅਕਲਿਆ। ਪੰਡਤ ਦਾ ਹਾਲ ਵੇਖ ਲਓ ਇਹਦਾ। ਓਹੋ ਹੋ, ਆਹ Billa ਹੀ ਵੇਖ ਲੋਗੇ। ਹਾਂਜੀ,
ਹਾਂਜੀ,
ਮਹਾਂ ਹੀ ਪਹੁੰਚਿਆ ਵਿਚਾਰਾ।
ਉਹ ਇੱਕ ਵੀਡੀਓ ਬਣਾਉਣੇ, ਦੱਸਦਾ ਤੈਨੂੰ।
ਕਿਹੜੀ ਵੀਡੀਓ ਬਣਾ ਦੇਣੀ ਹੁਣ,
ਦੱਸਾਂ ਇਦਾਂ ਕਰਕੇ ਵੀ ਜਿੱਦਾਂ ਮਤਲਬ ਦੋ ਦੋ ਯਾਰ ਇਦਾਂ ਲੜਨ ਦੇ, ਮੈਂ ਤੇ ਆ ਹਨਾ, ਪੰਡਤ ਆਣ ਕੇ ਛਡਾਊਗਾ ਜਾਂ ਇਹਦੇ ਹੱਲ ਹੋ ਜਾਊਗਾ ਤੇ ਮੈਂ ਰੋਕ ਕੇ ਚੱਲ ਜਾਣਾ ਵਾ ਪਰੇ ਨੂੰ।
ਕਿੱਦਾਂ ਕਰਕੇ? ਅੱਛਾ ਹੂੰ ਅੱਛਾ, ਤੇ ਮੇਰੀ ਸੁਣੋ ਗੱਲ, ਲੜਾਈ ਇਸ ਹਿਸਾਬ ਨਾਲ ਕਰੋ ਵੀ ਧੱਕਾ ਧੁੱਕਾ ਨਾ ਮਾਰ ਦਿਓ, ਬਹੁਤ ਨੀਵਾਂ ਜੇ ਕੰਮ ਥੱਲੇ।
ਥੋੜਾ ਹੋਊਗਾ ਧੱਕਾ ਮੁੱਕੀ ਇਦਾਂ।
ਨਹੀਂ ਉਹ ਨਹੀਂ, ਉਹ ਸਿਕਿਉਰਿਟੀ ਵਾਲਿਆਂ ਆਏ ਨਾ, ਉਹਨਾਂ ਕਹਿਣਾ ਲੜਾਈ ਕਰਨ ਡੇ ਖਰੇ ਆ ਗਏ।
ਉਹ ਨਹੀਂ ਮੰਮਾ, ਵੇਖੀ ਤੂੰ ਵੀਡੀਓ ਬਣਾ ਕੇ ਦਿੱਤਾ, ਮਗਰ ਆਪਾਂ ਗਾਣਾ ਲਾ ਦੇਣਾ।
ਉਹ ਨਹੀਂ ਹੁੰਦਾ ਇੰਨਾ।
ਚੈੱਕ ਕਰੋ। ਤੂੰ ਜਿੰਦੇ ਮੇਰੀ ਇਹ ਪਤਾ ਨਹੀਂ ਕਦੋਂ ਮੇਲ ਹੋਣਗੇ।
ਠੀਕ ਆ, ਬਸ ਬਸ, ਤੁਸੀਂ ਇਹ ਸਾਲਿਓ ਪੁਤਲੇ ਹੋਣਾ ਛੱਡਿਓ।
ਮੇਰੀ ਸੁਣ ਗੱਲ, ਹਾਂ ਕੰਮ ਨਾ ਕਰਿਆ ਕਰ, ਜਦੋਂ ਪਤਾ ਵੀ ਇਹੋ ਜਿਹੀ ਐਟਮ ਹੋਣੀ ਤੇ ਤੂੰ ਹੀ ਬਲੌਗ ਚ ਐਡ ਕਰਨ ਦੇ ਦੇ। ਉਹ ਮਾਮਾ ਮੈਂ ਚਾਚੇ ਲਾਗੇ ਬੈਠਾ ਕੋਈ ਸਲਾਹ ਸਲੂਹ ਲੈਣ ਡਿਆ ਹੁਣ।
ਨਹੀਂ, ਚਾਚੇ ਨਾਲ ਸਲਾਹ ਕਰਨ ਡਿਆ, ਮੈਨੂੰ ਦੱਸ।
ਚਾਚੇ ਨਾਲ ਭਾਬੀ ਦੀ ਗੱਲ।
ਆ ਵੇ ਉਹ ਗੁਰੂਆ ਮੈਂ ਤਾਂ
ਤੋੜ ਤੋੜ ਨਾ ਦਈ, ਹੋਰ ਨਾ ਖਰਚਾ ਪਾ ਦੀ। ਚੱਲ ਚੱਲੀਏ ਬਈ। ਮੈਂ ਨਾ ਇਹਨਾਂ ਨੂੰ ਨਜ਼ਾਰੇ ਲੱਗੇ ਪਏ ਪੂਰੇ ਇੱਥੇ ਹੈ। ਵੇ ਕੀ ਬਾਤ ਹੈ, ਮੁੰਡੇ ਕਾਲਜ ਪੜਨ ਆਉਂਦੇ ਹੈ, ਉਹ ਵੀ ਛੋਟੀ ਮੋਟੀ university ਨਹੀਂ।
ਛੱਲੇ ਨੇ ਕੀਤੀਆਂ ਬਾਰਾਂ ਮਾਰਦਾ ਪੁੱਠੀਆਂ ਛਾਲਾਂ।
ਠੀਕ ਹੈ ਵੀਰ, ਠੀਕ ਹੈ।
ਹਾਂਜੀ ਮੁੰਡਿਓ, ਜਾਂਦੇ ਜੇ ਭੱਜੇ? ਹਾਂ ਹਾਂ ਹਾਂ, ਬੱਲੇ ਹੋ ਤੁਹਾਡੇ ਹੈ ਨਹੀਂ ਆ। ਤੁਸੀਂ ਵੀ ਗਾਣਾ ਗੁਣਾ ਕੋ ਬੋਲ ਕੇ ਦੱਸੋ ਵੀ ਛੱਲੇ ਨੇ ਕੀਤੀਆਂ ਬਾਰਾਂ।
ਮਾਰਦਾ ਪੁੱਠੀਆਂ ਛਾਲਾਂ।
ਪੈ ਗਈਆਂ ਪੁੱਠੀਆਂ ਮਾਰਾਂ।
ਪੁੱਠੀਆਂ ਛਾਲਾਂ ਇਹਦੀਆਂ ਹੋ ਗਈਆਂ ਬਸ, ਪੇਪਰ ਖਾ ਕੇ ਭੱਜਿਆ ਗਿਆ।
ਇਹਦੀਆਂ ਪੈ ਗਈਆਂ ਪੁੱਠੀਆਂ ਮਾਰਾਂ। ਗੁਰੂਆ, ਬਾਕੀ ਗੱਲਾਂ ਦੀਆਂ ਗੱਲਾਂ, ਕਾਲਜ ਬਹੁਤ ਤਕੜਾ ਜੇ ਓਏ ਬਾਬਾ, ਮਾਰੇ ਗਏ ਅੱਜ ਤੇ।